ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੈ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪਹਿਲਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਲ ਮਹਿ RAM ਨਾਮ ਸਾਰ, ਅੱਖੀ ਤਾ ਮੀਟੈ ਨਾ ਕੋ ਪਕੜੈ, ਠੱਗਣ ਕੋ ਸੰਸਾਰ। ਰਹਾਉ। ਆਂਟ ਸੇਤੀ ਨਾ ਕੋ ਪਕੜੈ, ਸੂਝਤੈ ਤਿਨ ਲੋ। ਮਗਰ ਪਾਛੈ ਕਸ ਨਾ ਸੂਝੈ, ਇਹੋ ਪਦਮ ਆਲੋ। ਖੱਤਰੀਆ ਤਾ ਧਰਮ ਛੋਡਿਆ, ਮਲੇਛ ਭਾਖਿਆ ਗਾਹੀ। ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਾਹੀ।
ਆਪਾਂ ਦੇਖਦੇ ਹਾਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਵੀ ਨਿਕਲ ਜਾਂਦੇ ਆ, ਜਪਜੀ ਸਾਹਿਬ ਵੀ ਪੜ੍ਹਿਆ ਜਾਂਦਾ ਸੰਪੂਰਨ, ਆਨੰਦ ਸਾਹਿਬ ਦੀਆਂ 6 ਪੌੜੀਆਂ ਸਮਾਪਤ ਹੋ ਜਾਂਦੀਆਂ, ਅਰਦਾਸਾਂ ਹੋ ਜਾਂਦਾ, ਫਿਰ ਆਪਾਂ ਲਾਈਨ ਲੱਗ ਜਾਂਦੀ ਆਪਣੇ।
ਅਸ਼ਟ
ਇਹ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਵਿਚਾਰੀਏ ਥੋੜ੍ਹਾ ਜਿਹਾ।
ਵੀ ਕਰਮ ਇੱਕ, ਦੋ, ਚੌਂ, 10 ਜੀਆਂ ਨੂੰ ਹੋ ਸਕਦਾ, ਸਾਰਿਆਂ ਨੂੰ ਕਰਮ ਨਹੀਂ। ਹੁਣ ਤਾਂ ਪਰਮਾਤਮਾ ਦੀ ਕਿਰਪਾ, ਰੁੱਤ ਵੀ ਵਿਹਲੀ ਹੈ। ਆਪਾਂ ਥੋੜ੍ਹਾ ਜਿਹਾ ਸਮੇਂ ਦੇ ਪਾਬੰਦ ਹੋਈਏ, ਇਸ ਮਾਣਸ ਦਾ ਲਾਹਾ ਲਈਏ ਕਿ ਬੜੇ ਯੁੱਗਾਂ ਤੋਂ ਬਾਅਦ, ਬੜੇ ਮਿੰਨਤਾਂ ਤਰਲਿਆਂ ਤੋਂ ਬਾਅਦ ਇਹ ਮਾਨਸ ਦੇਹੀ ਮਿਲੀ ਆਪਾਂ ਨੂੰ। ਸਤਿਗੁਰ ਸਮਝਾਉਂਦੇ ਨੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ। ਜਾਂ ਆਪਾਂ ਰਹਿਰਾਸ ਕਰਦੇ ਆਂ ਤਾਂ ਸੁਣਦੇ ਆਂ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਉਹ ਗੋਬਿੰਦ ਦਾ ਐਡਰੈਸ ਲੈ ਲਿਆ ਸੀ। ਜੋ ਗੋਬਿੰਦ ਸਤਿਗੁਰ ਸਮਝਾ ਰਹੇ ਨੇ ਆਪਾਂ ਨੂੰ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਿਸੇ ਤੋਂ ਗੋਬਿੰਦ ਦਾ ਐਡਰੈਸ ਲੈ ਲਿਆ? ਗੋਬਿੰਦ ਕਹਿੰਦੇ ਕਿਹਨੂੰ ਆ? ਗੋਬਿੰਦ ਬੈਠਾ ਕਿੱਥੇ ਹੈ? ਗੋਬਿੰਦ ਦਾ ਐਡਰੈਸ ਕੀ ਹੈ? ਉਹਦਾ ਚੱਕਰ ਕੀ ਹੈ? ਚਿਹਨ ਕੀ ਹੈ? ਵਰਨ ਕੀ ਹੈ? ਜਾਤ ਕੀ ਹੈ? ਪਾਤ ਕੀ ਹੈ? ਉਹ ਬੈਠਾ ਕਿੱਥੇ ਸਾਡੇ? ਉਹਨੂੰ ਅਸੀਂ ਕਿਵੇਂ ਮਿਲਣਾ? ਤੇ ਮਾਨਸ ਜਨਮ ਜਿਹੜਾ ਸਤਿਗੁਰ ਕਹਿੰਦੇ ਬਹੁਤ ਯੁੱਗਾਂ ਤੋਂ ਬਾਅਦ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਣੀ ਕੀ ਬਰੀਆ ਸਿਮਰਤ ਕਹਾਂ ਨਹੀਂ। ਜਿੰਨਾ ਚਿਰ ਸਾਡੀ ਜ਼ਿੰਦਗੀ 'ਚ ਪੂਰਨ ਸਾਧੂ ਨਹੀਂ ਆਉਂਦਾ, ਪੂਰਨ ਗੁਰੂ ਨਹੀਂ ਆਉਂਦਾ, ਪੂਰਨ ਸਤਿਗੁਰ ਨਾਲ ਮਿਲਾਪ ਨਹੀਂ ਹੁੰਦਾ, ਅਸੀਂ ਇਹ ਖੇਡ ਜਿੱਤ ਨਹੀਂ ਸਕਦੇ। ਉਦੋਂ ਪਹਿਲੀ ਕੁੰਜੀ ਸੰਤਾਂ ਕੋਲ, ਆਵਾਜ਼ ਸੁਣਨ ਲੱਗ ਜਾਂਦੀ ਹੈ। ਜਿਹੜਾ ਚਾਰ ਲਾਵਾਂ ਦਾ ਪਾਠ ਹੈ ਨਾ, ਅਸੀਂ ਸਿਰਫ ਚਾਰ ਹੀ ਜਮਾਤਾਂ ਕਰਨੀਆਂ, ਜ਼ਿਆਦਾ ਨਹੀਂ ਪੜ੍ਹਨੀਆਂ ਆਪਾਂ। ਪਹਿਲੀ ਕੁੰਜੀ ਸੰਤਾਂ ਕੋਲੇ ਹੈ, ਦੂਜੀ ਗੁਰੂ ਕੋਲੇ ਹੈ, ਪੂਰਨ ਗੁਰੂ ਦੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨੇਟ ਕਰ, ਨੇੜੇ ਕਰਕੇ ਤੁਹਾਨੂੰ ਦਿਖਾ ਦੂੰਗਾ। ਤੀਜੀ ਜਿਹੜੀ ਆ ਚਾਬੀ, ਉਹ ਸਤਿਗੁਰ ਹੱਥ। ਉਹ ਸਤਿਗੁਰ ਸਤਿਗੁਰ ਨੂੰ ਕੀ ਦੇਗਾ? ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜ ਭਾਗੀ। ਉਹ ਨਾਮ ਸਾਡੇ ਅੰਦਰ ਹੈ, ਨਾਮ ਹੀ ਅੰਦਰ ਹੈ, ਦੇਣ ਵਾਲਾ ਵੀ ਅੰਦਰੇ ਬੈਠਾ ਹੈ। ਫਿਰ ਆਪਾਂ ਵਿਚਾਰ ਕਰਨੀ ਸਤਿਗੁਰ ਸ੍ਰੀ ਗੁਰੂ ਤੋਂ, ਨਾਮ ਦੇਣ ਵਾਲਾ ਵੀ ਅੰਦਰੇ ਬੈਠਾ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਤੇ ਸਭ ਮਹਿ ਰਿਹਾ ਸਮਾਏ। ਸਾਡੇ ਅੰਦਰ ਬੈਠਾ ਸਤਿਗੁਰੂ। ਸਤਿਗੁਰ ਜੰਮਣ ਮਰਨ 'ਚ ਨਹੀਂ ਆਉਂਦਾ। ਸਤਿਗੁਰ ਕਹਿੰਦੇ ਕਿਹਨੂੰ ਹੈ? ਵਿਚਾਰਾਂ ਲੰਮੀਆਂ ਨੇ ਗੁਰਮੁਖੋ, ਸਮਾਂ ਆਪਣੇ ਕੋਲ ਸੀਮਿਤ ਹੈ। ਸਤਿਗੁਰ ਦੋ ਹੀ ਆਏ, ਇੱਕ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦੂਜਿਆਂ ਨੇ ਸੇਵਾ ਨਾ ਲਈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਦਾ ਜਨਮ ਕਰਾਇਆ ਸੀ ਨਾਮ ਚੋਂ, ਤੇ ਨਾਮ ਨਾਲ ਲਿਵ ਤੋੜੀ ਨਹੀਂ। ਪੁੱਛੀਏ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ, ਜਿਨ ਕੋ ਸਤਿਗੁਰ ਥਾਪਿਆ, ਤਿਨਾ ਮੇਟ ਨ ਸਕੇ ਕੋਏ, ਉਹਨਾਂ ਅੰਤਰ ਨਾਮ ਨਿਧਾਨ ਹੈ, ਨਾਮੋਂ ਪ੍ਰਗਟ ਹੋਏ। ਗੁਰੂ ਨਾਨਕ ਦੇ ਮਨ ਦਾ ਜਨਮ ਕਰਾਇਆ ਸੀ ਨਾਮ ਚੋਂ, ਮਾਲਕ ਦੇ ਮੁਖ ਦੀ ਆਵਾਜ਼ ਚੋਂ। ਸਾਡੇ ਜੀਵਾਂ ਦਾ ਮਨ ਦਾ ਜਨਮ ਕਿੱਥੋਂ ਆਇਆ ਜੀ? ਪੰਜਾਂ ਤੱਤਾਂ ਤੋਂ। ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਜ ਤੱਤ ਤੇ ਜਨਮਾ, ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੇ ਮਨ ਰੂੜਾ। ਕਿਉਂਕਿ ਗੁਰਬਾਣੀ ਗੁਰਮੁਖੋ ਮਨ ਦੀ ਗੱਲ ਕਰਦੀ ਹੈ। ਅਸੀਂ ਆਕਾਰਾਂ ਨੂੰ ਪੂਜ ਰਹੇ ਹਾਂ, ਸਰੀਰਾਂ ਨੂੰ ਪੂਜ ਰਹੇ ਹਾਂ, ਤਾਂ ਸਾਡੇ ਗੁਰਬਾਣੀ ਸਮਝ ਨਹੀਂ ਆਉਂਦੀ। ਤੇ ਜਿੰਨੀ ਵੀ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ, ਸਾਰਾ ਹੀ ਗੁਰਮੁਖੋ ਮਨ ਨੂੰ ਉਪਦੇਸ਼ ਹੈ। ਸੋ ਇੰਨੀਆਂ ਬੇਨਤੀਆਂ ਨੇ ਸਤਿਗੁਰ ਦੇ ਅੱਗੇ, ਸਤਿਗੁਰ ਕਿਰਪਾ ਕਰਨਾ, ਸਾਡੇ ਸਾਰੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਨਾਮ ਦਾਨ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਨਾਮ ਦਾ ਰੰਗ ਤੇ ਸਾਧੂ ਦਾ ਸੰਗ ਬਖਸ਼ਣ, ਸਾਧੂ ਸੰਗ ਸਖਾਇਓ ਨਾਮ। ਬੇਨਤੀ ਹੈ ਸੰਗਤ ਦੇ ਚਰਨਾਂ ਦੇ ਵਿੱਚ, ਆਉਣ ਵਾਲੀ 6 ਤਰੀਕ ਨਗਰ ਲਾਲ ਬਾਈ ਦੇ ਵਿੱਚ ਦੀਵਾਨਾਂ ਦਾ ਸਮਾਂ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਦਾ ਹੋਏਗਾ। ਪਹਿਲਾਂ ਕੀਰਤਨ, ਕਵੀਸਰੀ, ਢਾਡੀ ਵਾਰਾਂ। ਉਸ ਤੋਂ ਉੱਪਰ ਜੋ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਛੜ ਤੋਂ ਲੈ ਕੇ ਮਿਲਾਪ ਦੀ ਕਹਾਣੀ, ਜਿਹਨੂੰ ਗੁਰਬਾਣੀ ਦੇ ਵਿੱਚ ਅਕੱਥ ਕਹਾਣੀ ਕਹਿ ਦਿੱਤਾ ਹੈ। ਕਹੈ ਨਾਨਕ ਸੁਣੋ ਸੰਤੋ ਅਕਥਿਓ ਅਕੱਥ ਕਹਾਣੀ। ਕਥ ਕੌਣ ਹੈ? ਜਿਹਦਾ ਕਥਿਆ ਨਹੀਂ ਜਾ ਸਕਦਾ ਪ੍ਰਮਾਤਮਾ। ਤੇ ਕਹਾਣੀ ਅਸੀਂ 84 ਲੱਖ ਜੂਨ ਵਿਛੜੇ ਕਿਵੇਂ ਆ ਤੇ ਮਿਲਣਾ ਕਿਵੇਂ, ਇਹ ਪੂਰਨ ਸੰਤ ਪੂਰਨ ਸਾਧੂ ਭੇਦ ਦਿੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ, ਇੰਨੇ ਕੁ ਵਿਚਾਰਾਂ ਕਰਦਾ ਹਾਂ ਗੁਰਮੁਖ ਪਿਆਰਿਓ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਜੋਗੇ ਬਖਸ਼ਣ ਵਾਲਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਵਾਰੀ ਸਾਰਾ ਪਰਿਵਾਰ ਜਿੰਨੇ ਵੀ ਇੱਥੇ ਆਏ ਹੋ, ਪੰਜ ਵਾਰੀ ਵਾਹਿਗੁਰੂ ਸਾਰਿਆਂ ਨੇ ਕਹਿਣਾ, ਤਾਂ ਤਨੋਂ ਮਨੋਂ ਹੋ ਕੇ ਸਾਰਿਆਂ ਦੀ ਹਾਜ਼ਰੀ ਲੱਗ ਜੇ। ਕਰੋ ਜੀ ਕਿਰਪਾ। ਵਾਹਿਗੁਰੂ ਗੁਰੂ ਵਾਹਿਗੁਰੂ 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 ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਸਰਬ ਸੁਖ ਹੋਏ। ਤੇ ਬੋਲਦੇ ਕਿਉਂ ਨਹੀਂ? ਕਿਉਂ ਲੋਕ ਲੱਜਿਆ ਕਰਦੇ ਆ? ਕਿਉਂ ਸ਼ਰਮ ਕਰਦੇ ਆ? ਗੁਰਬਾਣੀ ਕਹਿੰਦੀ, ਲਾਜ ਮਰੇ ਜੋ ਨਾਮ ਨਾ ਲੇਵੈ, ਨਾਮ ਵਿਹੂਣ ਸੁਖੀ ਕੋ ਸੋਵੈ। ਚਾਹੁੰਦੇ ਸਾਰੇ ਸੁੱਖ ਆ, ਪਰਮਾਤਮਾ ਨਾਂ ਅਸੀਂ ਲੈ ਕੇ ਰਾਜੀ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਗੁਰਮੁਖ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।